ਇਹ ਬਜਾਏ ਜਿਲੰਦਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ ਚੇਂਜਰ ਭਗਤ ਦੀ ਹੋਮੋਪੈਥਿਕ ਦੀ ਗੋਲੀ ਹੈ ਨਾ ਫਾਇਦਾ ਪੈਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਦਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਗੱਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕੱਟਣ ਬਦਲੂ ਹੋ ਜਵੇ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਇਹ ਬਜਾਏ ਜਲੰਧਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜੇ ਉਹਨਾਂ ਨੇ ਕਹਿੰਦੇ ਪਏ ਨੇ ਕਿ ਅਸੀਂ ਜਲੰਧਰ ਤੇ ਸਰਕਾਰ ਦੇ ਨਾਲ ਸਾਂਭਾਂਗੇ ਮਾਝਾ ਤੇ ਦੋਆਬੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਮਿਲੇਗਾ ਜਦੋਂ ਜਦੋਂ ਕੀ ਕੁਰਸੀ ਬਚੇਗੀ ਤਾਂ ਆਪ ਹੰਤਮਾਨ ਜਿੰਦਰ ਕੁਝ ਕਰ ਸਕੇਗਾ ਕੁਰਸੀ ਦਾ ਬਚਾਵੇ ਆਪਣੀ ਕੁਰਸੀ ਰੁਕਤਰਾ ਬਣਿਆ ਹੋਇਆ ਹੈ ਸਰਦਨ ਸਲੋਗਨ ਦਿੱਤਾ ਕਿੰਦੇ ਆਪ ਦਾ ਐਮਐਲਏ ਆਪ ਦੀ ਸਰਕਾਰ ਯਾਨੀ ਸਾਥ ਤੋਂ ਕਹ ਰਿਹਾ ਜੇ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ ਪਰ ਮਹਿੰਦਰ ਪਗੜ ਨੇ ਕਹਿੰਦਾ ਕਿ ਜੇ ਆਪ ਦਾ ਐਮਐਲਏ ਹੋਏ ਤਾਂ ਹੀ ਜਿੰਦਰ ਵੈਸਾ ਕੰਮ ਹੋਊਗਾ ਮਹਿੰਦਰ ਪਗੜ ਜੀ ਹੋਮੋਪੈਥਿਕ ਦੀ ਗੋਲੀ ਹੈ ਨਾ ફાયਦਾ ਪੈਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ ਗਰਾਸ ਰੂਟ ਤੇ ਐਮਸੀ ਰਹੀ ਹੈ ਡਿਪਟੀ ਮੇਅਰ ਰਹੀ ਹੈ ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਐਮਐਲਏ ਛੱਡ-ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ 'ਚ ਜਾਂ ਕੁਝ ਇੱਕ ਦੋ ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਣਾ। ਪਰ ਨਹੀਂ ਪਰ ਇਹ ਗੱਲ ਇਹ ਨਹੀਂ ਕਿ ਆਪ ਦਾ ਐਮਐਲਏ ਹੋਏਗਾ ਫੇਜ਼ ਅੰਦਰ ਵੈਸੇ ਕੰਮ ਹੋਏਗੇ ਆਪਣੀ ਗੱਲ। ਯਾਰ ਇਹਨਾਂ ਦਾ ਘਮਾਨ ਬੋਲਦਾ ਹੈ। ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆ। ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਦੀਪ ਜੀ ਕੁੰਗਰਾਲ ਬਣਾ ਕੇ ਕੀ ਖੱਟ ਲਿਆ। ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕੀ ਖੱਟ ਲਿਆ। ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿ ਆ ਇਹਨਾਂ ਨੂੰ ਮੁਕਤੀਸ਼ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਲਦੇ ਵੇਖੀ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹਿਬ ਦੇ ਖਿਲਾਫ ਦਿੱਤੇ ਆ ਵਾ ਕੀ ਨਾਮ ਆ ਉਹਦਾ ਰਾਮਨ ਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਫਤਾਬ ਜਾ ਇਹ ਸਾਰੇ ਜਾ ਰਹੇ ਇਹ ਜੇ ਇਹਨੂੰ ਬਣਾ ਵੀ ਲਿਆ ਨੇ ਟਿਕਣਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਦਾ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ ਇਹ ਪਹਿਲਾਂ ਹੀ ਬੀਜੇਪੀ ਚੋਂ ਆਇਆ ਇਹਦਾ ਬਾਪੂ ਰੋਂਦਾ ਬੈਠਾ ਇਹ ਆਰ ਤੋਂ ਬੀਜੇਪੀ ਨਾ ਛੱਡ ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ ਆਪਣੇ ਟੱਪਰ ਨੂੰ ਬੀਜੇਪੀ ਨੇ ਪਾਲਿਆ ਇਹ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕਿਆ ਲੱਗਦਾ ਬੰਦਾ ਡੱਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕੱਦਨ ਬਦਲੂ ਹੋ ਜਵੇ ਇਹਨੂੰ ਆਦਤ ਪੈ ਚੁੱਕੀ ਹੈ ਜਿਹੜੇ ਮਹਿੰਦਰ ਭਗਤ ਜੀ ਹੈ ਇਹ ਅਹੁਦੇ ਵੀ ਬਦਲ ਸਕਦਾ ਇਸ ਕਰਕੇ ਇਹਨੂੰ ਬਣਾ ਕੇ ਉਹ ਹੀ ਫਾਇਦਾ ਹੀ ਨਹੀਂ ਹੈ ਸਰ ਸੀਐਮ ਹਰਿਆਣਾ ਦਾ ਬਿਆਨ ਹੈ ਕਿ ਜਿਹੜੀ ਪਾਣੀ ਦੀ ਘਾਟ ਈ ਹੈ ਪੰਜਾਬ ਉਹਦਾ ਕਾਰਨ ਹੈ ਕਿ ਪੰਜਾਬ ਚ ਪਾਣੀ ਨਹੀਂ ਮਿਲਦਾ ਉਹਦਾ ਪੰਜਾਬ ਦੀ ਹਾਲਾਤ ਦੇਖੋ ਤੁਸੀਂ ਵੈਸਟ ਵਿੱਚ ਚਲੇ ਜਾਓ ਗੰਦਾ ਪਾਣੀ ਆ ਰਿਹਾ ਧਰਤੀ ਵਿੱਚ ਪਾਣੀ ਨਹੀਂ ਹੈ ਤੇ ਜਿੰਨਾ ਕਿ ਹੈ ਉਹ ਕੱਢਣ ਦੇ ਵਿੱਚ ਸਮਰਥ ਹੈ ਸਰਕਾਰ ਉਹਦੀ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ ਬੁਮਾਰੀਆਂ ਫੇਰ ਰਹੀਆਂ ਵੈਸਟ ਦੇ ਵਿੱਚ ਮੈਂ ਸਭ ਤੋਂ بڑا ਕੰਸਰਨ ਮੇਰਾ ਇਹ ਹੈ ਕਿ ਪਰਤੋਂ ਵੈਸਟ ਹਲਕੇ ਦੇ ਵਿੱਚ ਤੇ ਸੈਂਟਰਲ ਹਲਕੇ ਦੇ ਵਿੱਚ ਇੱਕ ਡਾਕਾ ਵੱਜਿਆ ਦਾਤ ਲਿਆ ਕੇ ਬੰਦੇ ਨੂੰ ਘੇਰ ਲਿਆ ਇਹ ਦੁਕਾਨ ਨੂੰ ਲੁਕ ਕੇ ਲੈ ਗਏ ਇਹ ਹਾਲਾਤ ਬੈਸਟ ਦੇ ਆ ਤੁਹਾਨੂੰ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਪੈ ਜਾਂਦੇ ਇਹ ਜੀ ਖਬਰ ਤਾਂ ਆਇਆ ਕਰੋ ਚਾੜਨਾ ਤੁਸੀਂ ਦੇਖੋ ਨਾ ਮੈਂ ਵੀਡੀਓ ਦਿਖਾ ਰਹੇ ਹਾਂ ਉਹਨਾਂ ਦੀ ਵੱਡੀ ਦੁਕਾਨ ਹੈ ਦੁਕਾਨ ਦੇ ਵਿੱਚ ਆ ਕੇ ਧਾਤ ਰੱਖ ਲਿਆ ਉਹਦੇ ਗਲ ਤੇ ਤੇ ਉਹਦੇ ੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਅਰ ਸਾਰੀ ਦੁਕਾਨ ਲੁਕ ਲੇ ਗਏ ਪੈਸੇ ਜੋ ਵੀ ਕਿਹਾ ਸੀ ਇਹ ਹਾਲਾਤ ਤਾਂ ਇੱਥੇ ਹੋਏ ਵੀ ਹੈ ਮੁੱਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ ਪਰ ਜਾ ਕੇ ਆਓ ਉਹਨੂੰ ਪਤਾ ਲੱਗੇਗਾ ਜਲੰਧਰ ਦਾ ਹਾਲ ਕਿਆ ਹੈ ਤੁਸੀਂ ਬਾਹਰ ਸੋਚਣਾ ਜਾਂ ਕਰਕੇ ਰੋਡ ਸ਼ੋਅ ਕਰਕੇ ਜਾਂ ਬੜੇ ਪੰਜ ਤਾਰਾ ਹੋਟਲ ਬੈਠ ਕੇ ਮੁੜ ਜਾਣਾ ਉਹਦੇ ਨਾਲ ਕੀ ਬਣਨਾ ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇ ਵੱਜ ਰਹੇ ਚੈਨੀਆਂ ਫੋਰ ਜਾਂ ਰਾਜਮੈਂਟ ਕਰ ਗਿਆ ਕਿਸੇ ਦੇ ਉਹ ਬੀਬੀ ਦੀ ਇੱਥੇ ਤੇ ਬਾੜੀਆਂ ਲਾ ਲੈ ਗਿਆ ਸਮੀਤ ਕਰਨੇ ਸੇ ਫਾੜ ਦਿੱਤੇ ਆ ਇਹ ਹਾਲਾਤ ਜਲੰਧਰ ਦੇ ਹੋਏ ਹੋਏ ਆ ਤੇ ਮੁੱਖ ਮੰਤਰੀ ਜੀ ਜਲੰਧਰ ਆ ਰਹੇ ਬਾਰ-ਬਾਰ ਰੋਡ ਸ਼ੋਅ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਲੱਗ ਕੇ ਤੇ ਸਾਡਾ ਤਾਂ ਬੰਦਾ ਉਹਨਾਂ ਜਾ ਕੇ ਰਾਜੀ ਨਹੀਂ